ਬਸ ਕਰ, ਬਸ ਕਰ, ਤੇਰੇ ਪੇਕੇ ਮੈਂ ਜਾਣਦੀ ਆ, ਨਾ ਵੜੇ ਵਿਆਹ ਤੇ। ਹੁਣ ਕੁੜੀ ਅੱਠ ਦਿਨ ਰਹਿ ਕੇ ਵੀ ਚਲ ਚੱਲੀ ਆ, ਕਿਤੇ ਹੁਣ ਨਾ ਕੋਈ ਵੜਿਆ, ਜਿੰਨੀ ਕੁ ਤੇਰੀ ਭਰਜਾਈਆਂ ਨਾਲ ਬਣ ਡਈ ਆ ਨਾ।
ਮੇਰੇ ਕੋਈ ਪਵਾੜੇ ਨਹੀਂ ਆ, ਠੀਕ ਵਾ ਨਾ? ਜੋ ਕੁਛ ਕਰਾਉਂਦੀ ਆ ਨਾ, ਆ ਕੁੜੀ ਕਰਾਉਂਦੀ ਆ। ਇਹ ਜਦੋਂ ਕੁਵਾਰੀ ਸੀ ਉਦੋਂ ਵੀ ਇਹਦੇ ਇਹੋ ਕੰਮ ਸੀ, ਜੇ ਵਿਆਹੀ ਗਈ ਆ ਤਾਂ ਨਹੀਂ ਸਾਨੂੰ ਜੀਣ ਦੇਣ ਦੀ। ਮੰਮੀ, ਹੱਦ ਹੋਈ ਆ ਤੁਹਾਡੇ ਵਾਲੀ, ਜਦੋਂ ਵੀ ਕੋਈ ਗੱਲ ਹੁੰਦੀ ਤੁਸੀਂ ਹੱਥ ਚੁੱਕਣ ਲੱਗ ਪੈਂਦੇ ਆ। ਮੈਂ ਨੇ-
ਮੰਮੀ, ਉਹਨੇ ਲਵਲੀ ਭਾਜੀ ਨੂੰ ਦੱਸ ਦੇਣਾ ਵਾ ਤੇ ਲਵਲੀ ਭਾਜੀ ਨੇ ਫੇਰ ਤੁਹਾਡੇ ਨਾਲ ਬੋਲਣਾ ਵਾ, ਗੱਲ ਵਧਣੀ ਆ, ਘਟਣੀ ਨਹੀਂ ਹੈਗੀ।
ਪਤਾ ਨਾ ਮੰਮੀ ਨੇ ਅੱਜ ਕੀ ਕੀਤਾ ਵਾ?
ਕੀ ਕੀਤਾ?
ਮੈਂ ਚੰਗੀ ਭਲੀ ਸਬਜ਼ੀ ਲੱਗੀ ਸੀ ਬਣਾਉਣ ਤੇ ਮੇਥੀ ਤੋੜਨ ਦੀ ਸੀ ਤੇ ਆ ਗਏ ਮੇਰੇ ਲਾਗੇ, ਆ ਕੇ ਤੇ ਇੰਨੀਆਂ ਗੱਲਾਂ ਕੀਤੀਆਂ।
ਨਹੀਂ, ਤੂੰ ਕੰਮ ਕੰਮ ਲਾਇਆ ਵਾ, ਜਦੋਂ ਤੂੰ ਨਹੀਂ ਆਈ ਉਦੋਂ ਕੰਮ ਨਹੀਂ ਹੁੰਦਾ ਕਿ ਜਾਂ ਅਸੀਂ ਰੋਟੀ ਨਹੀਂ ਖਾਂਦੇ ਕਿ ਜਾਂ ਅਸੀਂ ਚਾਹ ਨਹੀਂ ਪੀਂਦੇ? ਸਾਰੇ ਕੰਮ ਹੁੰਦੇ ਸੀ ਨਾ।
ਉਹ ਨਹੀਂ ਨਹੀਂ, ਪੈਸੇ ਮੇਰੇ ਕੋਲ ਹੈਗੇ ਸੀ, ਮੈਂ ਚੱਲ ਭੈਣ ਵੀ ਆਈ ਆ ਤੇ ਭੈਣ ਨੂੰ ਲਿਆ ਦਿੰਦਾ ਮੈਂ। ਨਾਲੇ ਮੇਰੀ ਗੱਲ ਸੁਣੋ, ਦਿਲ ਦੁਲ ਲੱਗ ਗਿਆ ਇੱਥੇ ਹੁਣ ਕਿ ਇਦਾਂ?
ਦਿਲ ਤੇ ਲੱਗਾ ਵਾ ਕਰਨ, ਪਰ ਨਾ ਮੈਂ ਚੱਲ ਜਾਣਾ ਹੁਣ, ਇੱਕ ਦੋ ਦਿਨ ਹੀ ਆ ਬਸ।
ਹੁਣ।